ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ, ਠੀਕ ਠਾਕ ਹੋ? ਵਧੀਆ, ਅਸੀਂ ਵੀ ਵਧੀਆ ਜੀ, ਠੀਕ ਠਾਕ ਸਾਰੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਾਂਦੇ ਜਾਂਦੇ, ਤੇ ਛੋਟਾ ਜਿਹਾ ਕਮੈਂਟ ਵੀ ਛੱਡ ਦਿਆ ਕਰੋ ਜੀ ਪੰਜਾਬੀ 'ਚ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਤੇ ਪਰਸੋਂ ਵਾਲੀ ਵੀਡੀਓ ਤੇ ਸਾਡੀ ਚਾਚੀ ਨੇ ਕਮੈਂਟ ਕਰਿਆ ਸੀ ਤੇ ਕਹਿੰਦੇ ਸੀ ਕਿੱਦਾਂ ਲਾਡੋ ਧੀ, ਤੇ ਇੰਨਾ ਵਧੀਆ ਲੱਗਿਆ ਕਮੈਂਟ ਪੜ੍ਹ ਕੇ, ਇਸ ਤਰ੍ਹਾਂ ਲੱਗਿਆ ਜਿੱਦਾਂ ਮੇਰੀ ਆਪਦੀ ਮਾਂ ਨੇ ਮੈਨੂੰ ਕਮੈਂਟ ਕੀਤਾ ਹੁੰਦਾ, ਪੁੱਛਿਆ ਹੁੰਦਾ ਨਾ। ਤੇ thank you, ਧੰਨਵਾਦ ਕਮੈਂਟ ਕਰਨ ਵਾਸਤੇ ਜੀ ਤੇ ਪਿਆਰ ਦੇਣ ਵਾਸਤੇ, ਹੈ ਨਾ। ਜਦੋਂ ਕੋਈ ਆਪਣਾਪਨ ਦਿਖਾਉਂਦਾ ਤੇ ਉਹਦਾ ਵੱਖਰਾ ਹੀ ਫਿਰ ਆਪਾਂ ਨੂੰ ਫੀਲਿੰਗ ਆਉਂਦੀ ਹੈ, ਹੈ ਨਾ। ਤੇ ਹੁੰਦਾ ਕੋਈ ਕੋਈ ਹੈ, ਹੈ ਨਾ, ਜਿਹੜਾ ਕੋਈ ਆਪਣਾਪਨ ਦਿਖਾਉਂਦਾ, ਤੇ ਨਹੀਂ ਬੇਗੁਰੀ ਦੁਨੀਆ ਤਾਂ ਹੋਈ ਪਈ ਅੱਜ ਕੱਲ੍ਹ ਬਹੁਤ, ਹੈ ਨਾ, ਤੁਹਾਨੂੰ ਪਤਾ ਹੀ ਹੈ। ਤੇ ਬਹੁਤ ਵਧੀਆ ਲੱਗਿਆ, ਇੰਨਾ ਸੋਹਣਾ ਕਮੈਂਟ ਕੀਤਾ ਪੜ੍ਹ ਕੇ। ਤੇ ਤੁਸੀਂ ਵੀ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਤਾਊਂ ਦਾ ਰਾਇਤਾ। ਕੱਦੂ ਦਾ ਰਾਇਤਾ ਖਾਇਆ ਹੋਊ ਤੁਸੀਂ, ਆਲੂ ਦਾ ਖਾਇਆ ਹੋਊ, ਤੇ ਹੋਰ ਵੀ ਰਾਇਤੇ ਕਈ ਤਰ੍ਹਾਂ ਦੇ ਪੈਂਦੇ ਆ, ਤੇ ਬਤਾਊਂ ਦਾ ਰਾਇਤਾ ਸ਼ਾਇਦ ਤੁਸੀਂ ਨਹੀਂ ਖਾਧਾ ਹੋਣਾ, ਬਹੁਤ ਹੀ ਟੇਸਟੀ ਬਣਦਾ। ਤੇ ਜੇ ਕਿਸੇ ਨੇ ਬਣਾਇਆ ਵੀ ਤਾਂ ਦੱਸਿਓ ਤੁਸੀਂ ਕਮੈਂਟ ਕਰਕੇ, ਤੇ ਜੇ ਨਹੀਂ ਕਿਸੇ ਨੇ ਬਣਾਇਆ ਤਾਂ ਜ਼ਰੂਰ ਬਣਾਇਓ, ਟਰਾਈ ਕਰਿਓ ਜੀ ਮੇਰੀ ਦਿੱਤੀ ਹੋਈ ਰੈਸਪੀ ਦੇ ਉੱਤੇ। ਤੇ ਬਹੁਤ ਹੀ ਟੇਸਟੀ ਇਹ ਰਾਇਤਾ ਜਿਹੜਾ ਬਣ ਕੇ ਤਿਆਰ ਹੁੰਦਾ, ਕਿਉਂਕਿ ਹੁਣ ਗਰਮੀ ਆ ਗਈ ਹੈ ਤੇ ਠੰਡੇ ਠੰਡੇ ਰਾਇਤੇ ਨੂੰ ਜੀ ਕਰਦਾ ਹੈ ਨਾ। ਤੇ ਕੱਲੀ ਦਹੀਂ ਵੀ ਵੈਸੇ ਖਾ ਲਈਦੀ ਆ, ਊਂ ਤਾਂ ਵਧੀਆ ਰਹਿੰਦੀ ਹੈ ਦਹੀਂ ਵੀ ਕੱਲੀ, ਤੇ ਚਲੋ ਕਦੀ ਕਦੀ ਐਂ ਹੁੰਦਾ ਵੀ ਰਾਇਤਾ ਜਿਹਾ ਬਣਾ ਲਈਏ, ਤੇ ਜੇ ਆਪਾਂ ਵਿੱਚ ਦਹੀਂ ਦੇ ਕੁਛ ਪਾ ਲਈਏ ਤਾਂ ਵਧੀਆ ਬਣ ਜਾਂਦੀ ਹੈ। ਨਾਲੇ ਦਹੀਂ ਜੇ ਖੱਟਾ ਹੋਵੇ ਤਾਂ ਵੀ ਘੱਟ ਖੱਟਾ ਲੱਗਦਾ। ਵੈਸੇ ਹੁਣ ਮੈਂ ਖੱਟਾ ਨਹੀਂ ਹੁਣ ਦਹੀਂ ਮੈਂ ਜਾਗ ਬਹੁਤ ਘੱਟ ਲਾਉਣੀ ਹੁੰਦੀ ਹਾਂ, ਚਮਚਾ ਜਿਹਾ ਲਵੇੜ ਕੇ ਲਾਈਦਾ। ਤੇ ਠੰਡਾ ਦੁੱਧ ਫਰਿੱਜ 'ਚੋਂ ਕੱਢ ਕੇ ਉੱਦਾਂ ਹੀ ਜਾਗ ਲਾ ਦਈਦੀ ਉਹਨੂੰ ਗਰਮ ਨਹੀਂ ਕਰੀਦਾ, ਤੇ ਫਿਰ ਦਹੀਂ ਆ ਜਿਹੜਾ ਖੱਟਾ ਨਹੀਂ ਹੁੰਦਾ ਗਾ। ਤੇ ਇਹਨੂੰ ਆਪਾਂ ਕੱਟ ਲਿਆ ਜੀ, ਗੋਲ ਗੋਲ ਕੱਟ ਲੈਣਾ ਤੁਸੀਂ। ਤੇ ਬਤਾਊਂ ਆ ਜਿਹੜਾ ਤੁਸੀਂ ਪੱਕਾ ਨਹੀਂ ਲੈਣਾ ਜ਼ਿਆਦਾ, ਜੇ ਜ਼ਿਆਦਾ ਬੀਜ ਜੇ ਹੋਏ ਫਿਰ ਉਹ ਮੂੰਹ 'ਚ ਆਈ ਜਾਣਗੇ। ਉੱਪਰ ਇਹਦੇ ਆਪਾਂ ਪਾ ਲਿਆ 2-3 ਚਮਚ ਦਹੀਂ ਦੇ, ਤੇ ਹੁਣ ਉੱਪਰ ਥੋੜ੍ਹਾ ਜਿਹਾ ਵੇਸਣ ਪਾ ਲਿਆ, ਤੇ ਇਹਨਾਂ ਨੂੰ ਆਪਾਂ ਮੈਰੀਨੇਟ ਕਰ ਦੇਣਾ ਚੰਗੀ ਤਰ੍ਹਾਂ ਸਾਰੇ ਪੀਸਾਂ ਨੂੰ। ਉੱਪਰ ਆ ਜਿਹੜਾ ਵੇਸਣ ਸਾਰਿਆਂ ਦੇ ਲਾ ਦੇਣਾ, ਤੇ ਨਮਕ ਨਹੀਂ ਪਾਉਣਾ, ਫਿਰ ਨਮਕ ਪਾ ਲਿਆ ਤਾਂ ਵਿੱਚ ਪਾਣੀ ਜਿਹਾ ਆ ਜਾਊਗਾ। ਤੇ ਹੋਰ ਆਪਾਂ ਕੋਈ ਵੀ ਮਸਾਲਾ ਵਗੈਰਾ ਨਹੀਂ ਪਾਉਣਾ, ਬਸ ਇਕੱਲਾ ਵੇਸਣ ਹੀ ਪਾਇਆ ਹੈਗਾ, ਤੇ ਤੁਸੀਂ ਵੀ ਇਕੱਲਾ ਵੇਸਣ ਹੀ ਪਾ ਲਿਓ। ਤੇ ਇਸ ਤਰ੍ਹਾਂ ਇਹਨੂੰ ਆਪਾਂ ਕਰਕੇ ਰੱਖ ਦਿੰਦੇ ਹਾਂ 10-20 ਮਿੰਟਾਂ ਵਾਸਤੇ, ਚੰਗੀ ਤਰ੍ਹਾਂ ਰਚ ਜੂ ਵੇਸਣ ਜਿਹੜਾ ਵਿੱਚ। ਤੇ ਲੋ ਜੀ, ਹੁਣ ਇੱਧਰ ਆਪਾਂ ਕੜਾਹੀ ਰੱਖ ਲਈ, ਲਾਈਟ ਆ ਗਈ ਸੀਗੀ। ਮੈਂ ਤੁਹਾਨੂੰ ਦੱਸਿਆ ਮੈਂ ਬਾਹਰ ਵੀਡੀਓ ਹੁਣ ਜ਼ਿਆਦਾ ਬਣਾਉਂਦੀ ਹੁੰਦੀ ਹਾਂ, ਵਧੀਆ ਬਣਦੀ ਹੈ ਸਾਫ਼ ਵੀਡੀਓ। ਤੇ ਲਾਈਟ ਨਹੀਂ ਆਈ ਸੀ ਹਜੇ, 5 ਦਾ ਟਾਈਮ ਹੋ ਗਿਆ ਸੀਗਾ ਉਦੋਂ, ਤੇ ਜਦੋਂ ਮੈਂ ਬਤਾਊਂ ਕੱਟਿਆ ਤੇ ਹੁਣ 5:30 ਦਾ ਹੋ ਗਿਆ। ਤੇ ਹੁਣ ਲਾਈਟ ਆ ਗਈ ਹੈ, ਮੈਂ ਲਾਈਟ ਦੀ ਵੇਟ 'ਚ ਸੀਗੀ ਤੇ ਲਾਈਟ ਆ ਗਈ ਹੈ, ਹੁਣ ਮੈਂ ਚਲੋ ਬਣਾਉਣੀ ਆ ਅੱਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ।
ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਤੇ Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜੀ। ਕਮੈਂਟ ਪੜ੍ਹ ਕੇ ਬਹੁਤ ਸੋਹਣਾ ਲੱਗਦਾ ਜਦੋਂ ਕੋਈ ਵਧੀਆ ਕਮੈਂਟ ਕਰਦਾ। ਮੈਂ ਤੁਹਾਨੂੰ ਦੱਸਿਆ ਨਾ, ਕੋਈ ਆਪਣਾਪਨ ਦਿਖਾਉਂਦਾ, ਪਿਆਰ ਦਿੰਦਾ ਕੋਈ, ਬਹੁਤ ਵਧੀਆ ਲੱਗਦਾ। ਤੇ ਇੱਦਾਂ ਹੀ ਤੁਸੀਂ ਵੀ ਛੋਟੇ ਛੋਟੇ ਕਮੈਂਟ ਆ ਜਿਹੜੇ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਇਹ ਰੱਖ ਦਿੱਤੇ ਆ ਜੀ ਬਤਾਊਂ। ਥੋੜ੍ਹਾ ਜਿਹਾ ਤੇਲ ਪਾ ਲਿਆ ਸੀ, 2 ਕੁ ਚਮਚੇ, ਜ਼ਿਆਦਾ ਨਹੀਂ ਪਾਉਣਾ। ਤੇ ਤੁਸੀਂ ਰਿਫਾਇੰਡ ਤੇਲ ਪਾਉਣਾ ਉਹ ਪਾ ਲਓ, ਮੈਂ ਸਰ੍ਹੋਂ ਦਾ ਤੇਲ ਪਾਇਆ ਸੀ। ਮੈਂ ਜ਼ਿਆਦਾ ਤੜਕਾ ਲਾਉਂਦੀ ਹਾਂ ਸਰ੍ਹੋਂ ਦੇ ਤੇਲ ਦਾ ਹੀ, ਅਸੀਂ ਸ਼ੁਰੂ ਤੋਂ ਹੀ ਸਰ੍ਹੋਂ ਦਾ ਤੇਲ ਹੀ ਵਰਤਦੇ ਹੁੰਦੇ ਹਾਂ ਤੜਕੇ 'ਚ। ਅੱਗੇ ਤਾਂ ਘਰ ਦੀ ਹੁੰਦੀ ਸਰ੍ਹੋਂ ਆਪਾਂ ਘਾਣੀ ਕਢਾ ਲਈਦੀ, ਹੁਣ ਮੈਂ ਸੌਦੇ 'ਚ ਹੀ ਮੰਗਾ ਲੈਂਦੀ ਹੁੰਦੀ ਹਾਂ ਤੇਲ। ਤੇ ਵੈਸੇ ਤੇਲ ਜੇ ਆਪਾਂ ਕੋਹਲੂ ਤੋਂ ਲਿਆਈਏ ਤਾਂ ਵਧੀਆ ਰਹਿੰਦਾ। ਕੋਹਲੂ 'ਤੇ ਥੋੜ੍ਹਾ ਜਿਹਾ ਫਰਕ ਹੁੰਦਾ, ਚਲੋ 10-20 ਰੁਪਏ ਦਾ, ਤੇ ਪਰ ਤੇਲ ਆ ਜਿਹੜਾ ਵਧੀਆ ਹੁੰਦਾ ਪਿਓਰ। ਤੇ ਇਹ ਤੇਲ ਆ ਜਿਹੜਾ ਪਤਲਾ ਪਤਲਾ ਜਿਹਾ ਹੁੰਦਾ, ਪਤਾ ਨਹੀਂ ਕਾਹਤੋਂ, ਪਤਾ ਨਹੀਂ ਕਿਵੇਂ ਹੁੰਦਾ ਇਹ ਤੇਲ ਆ ਜਿਹੜਾ ਆਪਾਂ ਪੈਕਿੰਗ ਲੈਂਦੇ ਹਾਂ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਪੂਰਾ ਸਹੀ ਹੋਊਗਾ ਤੇਲ, ਹੈ ਨਾ। ਤੇ ਕੋਹਲੂ ਤੋਂ ਵੀ ਲੈ ਆਈਦਾ ਤੇਲ ਆਪਾਂ, ਕੋਹਲੂ ਤੋਂ ਖੁੱਲ੍ਹਾ ਹੀ ਮਿਲਦਾ ਹੁੰਦਾ, ਉਹ ਲੀਟਰਾਂ ਦੇ ਹਿਸਾਬ ਨਾਲ ਦਿੰਦੇ ਹੁੰਦੇ ਆ ਤੇ ਉਹ ਵਧੀਆ ਰਹਿੰਦਾ ਤੇਲ। ਤੇ ਲਓ ਜੀ, ਉੱਧਰ ਆਪਾਂ ਬਤਾਊਂ ਚੱਕ ਕੇ ਸਾਰੇ ਕੜਾਹੀ ਦੇ ਵਿੱਚ ਰੱਖ ਦਿੱਤੇ ਸੀਗੇ, ਤੇਲ ਆਪਣਾ ਗਰਮ ਹੋ ਗਿਆ ਸੀਗਾ। ਤੇ ਹੋਰ ਆਪਾਂ ਉਹਨਾਂ ਦੇ ਵਿੱਚ ਕੁਛ ਨਹੀਂ ਪਾਇਆ ਹਜੇ, ਇਕੱਲਾ ਤੇਲ ਗਰਮ ਕਰਕੇ ਵਿੱਚ ਬਤਾਊਂ ਰੱਖਤੇ ਆ ਤੇ ਉਹਨਾਂ ਨੂੰ ਉਲਟ ਪੁਲਟ ਕਰਕੇ ਆਪਾਂ ਸਾਰੇ ਸੇਕ ਲੈਣੇ ਆ। ਜਮਾਂ ਨਰਮ ਹੋ ਗਏ ਜਦੋਂ, ਤੇ ਫਿਰ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਸਾਰਾ। ਤੇ ਇੱਧਰ ਆਪਾਂ ਪੁਦੀਨੇ ਦੀਆਂ ਪੱਤੀਆਂ ਜਿਹੜੀਆਂ ਕੱਟ ਲਈਆਂ ਧੋ ਕੇ। ਪੁਦੀਨਾ ਵੀ ਆਪਣਾ ਘਰੇ ਹੀ ਲਾਇਆ ਹੋਇਆ, ਕਿਉਂਕਿ ਹੁਣ ਗਰਮੀ 'ਚ ਪੁਦੀਨਾ ਜਿਹੜਾ ਜ਼ਿਆਦਾ ਕੰਮ ਆਉਂਦਾ। ਧਨੀਏ ਦੀ ਰੁੱਤ ਚਲੀ ਗਈ ਹੈ ਨਾ, ਹੁਣ ਧਨੀਆ ਤਾਂ ਸੁੱਕ ਗਿਆ। ਤੇ ਗਰਮੀ ਵਾਲਾ ਧਨੀਆ ਜਿਹੜਾ ਉਹ ਵੀ ਐਡਾ ਖਾਸ ਨਹੀਂ ਹੁੰਦਾ ਹੁੰਦਾ, ਮੈਂ ਲਾਇਆ ਕਈ ਵਾਰ। ਤੇ ਹੁਣ ਹੋਊਗਾ ਪੁਦੀਨਾ, ਪੁਦੀਨਾ ਵਧੀਆ ਹੋਇਆ ਖੜ੍ਹਾ। ਤੇ ਪੁਦੀਨਾ ਨਾਲੇ ਤਾਂ ਦਹੀਂ ਵਗੈਰਾ 'ਚ ਪੈ ਜਾਂਦਾ, ਨਾਲੇ ਸਕੰਜਵੀ ਵਗੈਰਾ ਬਣਾਉਣੀ ਉਹ 'ਚ ਪੈ ਜਾਂਦਾ, ਠੰਡਾ ਹੁੰਦਾ ਗਰਮੀ ਦੇ ਵਿੱਚ। ਤੇ ਲੋ ਜੀ, ਹੁਣ ਆਪਾਂ ਇਹਨੂੰ ਉਲਟ ਪੁਲਟ ਕਰਕੇ ਤੇ ਮੈਸ਼ ਕਰ ਲੈਣਾ ਇਹਨਾਂ ਨੂੰ। ਬਣ ਗਿਆ ਹੁਣ ਇਹ, ਚੰਗੀ ਤਰ੍ਹਾਂ ਪਕਾ ਲਿਆ ਆਪਾਂ ਸਾਰੇ ਪਲਟ ਪਲਟ ਕੇ। ਤੇ ਦੇਖੋ ਗਲ ਗਏ ਸਾਰੇ ਆਪਣੇ ਪੀਸ ਜਿਹੜੇ ਬਤਾਊਂ ਦੇ। ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ। ਤੇ ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ, ਕਿਉਂਕਿ ਆਪਾਂ ਵੇਸਣ ਵੀ ਪਾਇਆ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਆਪਾਂ ਪਾਉਂਦੇ ਹਾਂ ਇਹਦੇ ਵਿੱਚ। ਇੱਕ ਪਿਆਜ਼ ਕੱਟਿਆ ਸੀ ਆਪਾਂ ਉੱਧਰ ਬਤਾਊਂ ਦੇ ਨਾਲ ਹੀ, ਤੇ ਦੋ ਛੋਟੇ ਟਮਾਟਰ ਕੱਟੇ ਸੀਗੇ। ਤੇ ਟਮਾਟਰ ਵੀ ਹੁਣ ਛੋਟੇ ਛੋਟੇ ਆਉਂਦੇ ਆ ਦੇਸੀ ਜੇ, ਤੇ ਖੱਟੇ ਜ਼ਿਆਦਾ ਹੁੰਦੇ ਆ ਇਹ ਦੇਸੀ ਟਮਾਟਰ। ਤੇ ਅੱਜ ਕੱਲ੍ਹ ਛੋਟੇ ਛੋਟੇ ਟਮਾਟਰ ਜਿਹੇ ਜ਼ਿਆਦਾ ਆਉਂਦੇ ਹੁੰਦੇ ਹੈ ਨਾ। ਤੇ ਉਹ ਮੈਂ ਦੋ ਕੱਟ ਲਏ ਸੀ ਛੋਟੇ ਕਰਕੇ, ਤੁਸੀਂ ਵੱਡਾ ਹੋਵੇ ਤਾਂ ਇੱਕ ਕੱਟ ਲਿਓ। ਬਾਕੀ ਤੁਸੀਂ ਦਹੀਂ ਦੇ ਹਿਸਾਬ ਨਾਲ ਆਪਦਾ ਜਿੰਨਾ ਮਰਜ਼ੀ ਮਟੀਰੀਅਲ ਪਾ ਲਿਓ ਹੈ ਨਾ। ਤੇ ਇੱਕ ਪਿਆਜ਼ ਕੱਟਿਆ ਸੀ ਆਪਾਂ। ਤੇ ਹੁਣ ਇਹਦੇ ਵਿੱਚ ਮਸਾਲਾ ਤੇ ਮਿਰਚ ਤੇ ਨਮਕ ਪਾ ਦਿੱਤਾ ਆਪਾਂ।
ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਹੁਣ ਆਪਾਂ ਪਿਆਜ਼ ਤੇ ਟਮਾਟਰ ਵੀ ਪਾ ਦਿੱਤਾ ਨਾਲ ਹੀ, ਕਿਉਂਕਿ ਇਹਨੂੰ ਵੀ ਸੇਕ ਥੋੜ੍ਹਾ ਜਿਹਾ ਲੱਗ ਜੂਗਾ ਨਾਲ, ਪੋਲਾ ਜਿਹਾ ਹੋ ਜੂਗਾ। ਤੇ ਫਿਰ ਕਰੰਚੀ ਜਿਹਾ ਜ਼ਿਆਦਾ ਦਹੀਂ ਦੇ ਵਿੱਚ ਵਧੀਆ ਨਹੀਂ ਲੱਗਣਾ ਰਾਇਤੇ ਦੇ ਨਾਲ। ਤੇ ਊਂ ਤਾਂ ਵੈਸੇ ਆਪਾਂ ਕੱਟ ਕੇ ਪਿਆਜ਼ ਪਾ ਲੈਂਦੇ ਹੁੰਦੇ ਦਹੀਂ ਦੇ ਵਿੱਚ ਕੱਚਾ ਵੀ, ਤੇ ਜੇ ਹੁਣ ਆਪਾਂ ਰਾਇਤਾ ਬਣਾਇਆ ਫਿਰ ਥੋੜ੍ਹਾ ਜਿਹਾ ਰਾਇਤੇ ਦੇ ਨਾਲ ਹੀ ਪਕਾ ਲੈਂਦੇ ਹਾਂ ਪਿਆਜ਼ ਨੂੰ ਵੀ, ਥੋੜ੍ਹਾ ਜਿਹਾ ਗਲਾ ਲੈਂਦੇ ਹਾਂ, ਜ਼ਿਆਦਾ ਨਹੀਂ, 20% ਤੇ ਫਿਰ ਵਧੀਆ ਲੱਗਦਾ ਹੈਗਾ। ਤੇ ਲਓ ਜੀ, ਕੜਾਹੀ ਆਪਣੀ ਗਰਮ ਹੈ ਤੇ ਚੁੱਲ੍ਹਾ ਆਪਾਂ ਬੰਦ ਕਰਤਾ ਸੀ ਥੱਲੋਂ, ਤੇ ਕਿਉਂਕਿ ਬਾਅਦ 'ਚ ਵੀ ਇਹ 'ਚ ਸੇਕ ਰਹਿੰਦਾ ਕਾਫੀ ਟਾਈਮ, ਤੇ ਕੜਾਹੀ ਵੀ ਆਪਣੀ ਲੋਹੇ ਦੀ ਹੈ, ਇਹ ਕਾਫੀ ਟਾਈਮ ਗਰਮ ਰਹਿਣੀ ਹੈ। ਤੇ ਇਹਦੇ ਨਾਲ ਹੀ ਗੰਢੇ ਤੇ ਜਿਹੜਾ ਹੈਗਾ ਟਮਾਟਰ ਪੱਕ ਜਾਣਾ ਹੈਗਾ। ਤੇ ਇਸ ਤਰ੍ਹਾਂ ਆਪਾਂ ਹਿਲਾ ਹਿਲਾ ਕੇ ਇਹਨੂੰ ਪਕਾ ਲੈਣਾ। ਤੇ ਰਾਇਤਾ ਜਿਹੜਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਵਧੀਆ ਬਣਦਾ, ਟੇਸਟੀ। ਤੇ ਲੋ ਜੀ, ਹੁਣ ਇਹ ਬਣ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਲੇਟ ਤੇ ਪਾ ਲੈਂਦੇ ਹਾਂ, ਇਹਨੂੰ ਠੰਡਾ ਹੋ ਜਾਊਗਾ। ਤੇ ਫਿਰ ਠੰਡਾ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ ਤੇ ਫਿਰ ਆਪਾਂ ਦਹੀਂ ਦੇ ਵਿੱਚ ਪਾਵਾਂਗੇ। ਦਹੀਂ ਵੀ ਆਪਣੀ ਫਰਿੱਜ 'ਚ ਲਾਈ ਹੋਈ ਹੈ ਠੰਡੀ, ਤੇ ਕਿਉਂਕਿ ਹੁਣ ਲਾਈਟ ਚੱਲ ਜਾਂਦੀ ਹੈ, ਫਿਰ ਦਹੀਂ ਮੈਂ ਸਵੇਰੇ ਉੱਪਰ ਹੀ ਰੱਖ ਦਿੰਦੀ ਹੁੰਦੀ ਹਾਂ ਫਰੀਜ਼ਰ 'ਚ, ਬਰਫ਼ ਵਾਲੇ 'ਚ, ਤੇ ਫਿਰ ਸਾਰਾ ਦਿਨ ਠੰਡੀ ਪਈ ਰਹਿੰਦੀ ਹੈ ਵਧੀਆ। ਤੇ ਥੱਲੇ ਫਿਰ ਦਹੀਂ ਹੈ ਜਿਹੜੀ ਖੱਟੀ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ ਲਾਈਟ ਤੋਂ ਬਿਨਾਂ, ਤੇ ਉਹਦੇ 'ਚ ਬਰਫ਼ ਹੁੰਦੀ ਹੈ ਤੇ ਉੱਥੇ ਠੰਡੀ ਪਈ ਰਹਿੰਦੀ ਹੈ ਵਧੀਆ। ਹੁਣ ਆਪਾਂ ਪਾ ਦਿੱਤਾ ਜੀ ਕਾਲਾ ਨਮਕ ਤੇ ਇਹ ਕਾਲੀ ਮਿਰਚ ਤੇ ਮਸਾਲਾ, ਚਾਟ ਮਸਾਲਾ ਥੋੜ੍ਹਾ ਜਿਹਾ। ਨਮਕ ਤੁਸੀਂ ਹਿਸਾਬ ਨਾਲ ਪਾਇਓ, ਆਪਾਂ ਉੱਧਰ ਵੀ ਪਾਇਆ ਸੀਗਾ ਤੇ ਚਾਟ ਮਸਾਲੇ ਦੇ ਵਿੱਚ ਵੀ ਨਮਕ ਹੁੰਦਾ। ਤੇ ਭੁੰਨਿਆ ਹੋਇਆ ਆਪਾਂ ਜੀਰਾ ਪਾਇਆ। ਤੇ ਹੁਣ ਆਪਾਂ ਇਹ ਜਿਹੜਾ ਤਿਆਰ ਕਰਕੇ ਰੱਖਿਆ ਸੀ ਬਤਾਊਂ, ਇਹ ਪਾ ਦਿੱਤਾ ਤੇ ਇਹਨੂੰ ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਮਿਲਾ ਦੇਣਾ। ਤੇ ਰਾਇਤਾ ਆਪਣਾ ਬਣ ਕੇ ਤਿਆਰ ਹੈ ਜੀ। ਬਹੁਤ ਹੀ ਵਧੀਆ ਰਾਇਤਾ ਬਣਿਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ ਮੇਰੀ ਦਿੱਤੀ ਹੋਈ ਰੈਸਪੀ ਤੇ। ਤੇ ਬਹੁਤ ਹੀ ਟੇਸਟੀ ਰਾਇਤਾ ਜਿਹੜਾ ਬਣਦਾ ਹੈਗਾ। ਤੇ ਅੱਗੇ ਵੀ ਮੈਂ ਗਰਮੀਆਂ ਦੇ ਵਿੱਚ ਵੱਖ-ਵੱਖ ਚੀਜ਼ਾਂ ਦੇ ਨਾਲ ਰਾਇਤਾ ਜਿਹੜਾ ਬਣਾਉਂਦੀ ਹੁੰਦੀ ਹਾਂ, ਤੇ ਐਤਕੀਂ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਵੀਡੀਓ। ਤੇ ਹੁਣ ਆਪਾਂ ਪੁਦੀਨਾ ਪਾ ਦੇਣਾ ਜਿਹੜਾ ਕੱਟ ਕੇ ਰੱਖਿਆ ਸੀਗਾ। ਤੇ ਪੁਦੀਨੇ ਦਾ ਟੇਸਟ ਵੀ ਰਾਇਤੇ ਦੇ ਵਿੱਚ ਵਧੀਆ ਆਉਂਦਾ ਹੁੰਦਾ। ਦਹੀਂ ਦੇ ਵਿੱਚ ਊਂ ਵੀ ਆਪਾਂ ਪਾ ਲਈਏ, ਜੇ ਕੱਦੂ ਵਗੈਰਾ ਚਾਹੇ ਬਤਾਊਂ ਵਗੈਰਾ ਰਾਇਤਾ ਨਹੀਂ ਪਾਇਆ ਹੈ ਨਾ, ਬੂੰਦੀ ਪਾਉਂਦੇ ਆ ਚਾਹੇ ਪਕੌੜੀਆਂ ਪਾਉਂਦੇ ਆ, ਫਿਰ ਵੀ ਪਾ ਲਈਏ ਪੁਦੀਨਾ ਤੇ ਟੇਸਟ ਵਧੀਆ ਆਉਂਦਾ ਹੁੰਦਾ। ਤੇ ਲੋ ਜੀ, ਰਾਇਤਾ ਆਪਣਾ ਬਣ ਕੇ ਤਿਆਰ ਹੈ ਬਿਲਕੁਲ। ਤੇ ਦੇਖੋ ਕਿੰਨਾ ਵਧੀਆ ਬਣਿਆ ਜੀ। ਤੁਸੀਂ ਵੀ ਦੱਸਿਓ ਕਿਹਨੇ ਕਿਹਨੇ ਬਤਾਊਂ ਦਾ ਰਾਇਤਾ ਖਾਧਾ ਤੇ ਜਿਹਨੂੰ ਕਿਹਨੂੰ ਪਤਾ ਵੀ ਬਤਾਊਂ ਦਾ ਰਾਇਤਾ ਵੀ ਪੈ ਜਾਂਦਾ। ਤੇ ਦੇਖੋ, ਰਾਇਤਾ ਆਪਣਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇੱਧਰ ਆਰਡਰ ਸੀਗੇ ਆਪਣੇ ਕੋਲੇ ਪੰਜ ਸ਼ਾਮ ਦੇ, ਤੇ ਉਹਨਾਂ ਵਾਸਤੇ ਰਾਇਤਾ ਜਿਹੜਾ ਪਾ ਦਿੰਦੇ ਹਾਂ ਲਿਫਾਫਿਆਂ 'ਚ। ਤੇ ਤਿੰਨ ਆਰਡਰ ਤਾਂ ਇੱਕ ਥਾਂ ਹੀ ਜਾਣੇ ਸੀਗੇ, ਇਹ ਆਪਾਂ ਇੱਕ ਥਾਂ ਹੀ ਪਾ ਦੇਣਾ ਤਿੰਨ ਜਣਿਆਂ ਦਾ ਰਾਇਤਾ, ਤੇ ਦੋ ਆਰਡਰ ਇੱਕ ਥਾਂ ਜਾਣੇ ਆ ਤੇ ਉਹ ਦੋ ਜਣਿਆਂ ਦਾ ਆਪਾਂ ਇੱਕ ਥਾਂ ਪਾ ਦੇਣਾ। ਤੇ ਕਿਉਂਕਿ ਜਿਹੜੇ ਫਿਰ ਇਕੱਠੇ ਹੁੰਦੇ ਆ ਆਰਡਰ ਹੈ ਨਾ, ਜੇ ਤਾਂ ਸਟੋਰਾਂ 'ਚ ਹੋਣ ਫਿਰ ਤਾਂ ਅਲੱਗ-ਅਲੱਗ ਪਾਉਣੀ ਪੈਂਦੇ ਆ, ਤੇ ਜੇ ਹੁਣ ਆਮ ਹੀ ਤੇ ਫਿਰ ਕਾਲਜ ਵਗੈਰਾ 'ਚ ਤੇ ਫਿਰ ਇੱਕ ਥਾਂ ਹੀ ਪਾ ਦਈਦਾ ਸਾਰਾ ਸਮਾਨ ਆ ਜਿਹੜਾ ਤਿੰਨ ਚਾਰ ਜਣਿਆਂ ਦੀ ਰੋਟੀ ਹੁੰਦੀ ਹੈ ਜਿਵੇਂ।
ਤੇ ਫਿਰ ਆਪੇ ਉਹ ਅਲੱਗ-ਅਲੱਗ ਪਾ ਲੈਂਦੇ ਆ। ਤੇ ਜੇ ਲੇਬਰ ਨੂੰ ਰੋਟੀ ਭੇਜਣੀ ਆ, ਫਿਰ ਅਲੱਗ-ਅਲੱਗ ਪਾਉਣੀ ਪੈਂਦੀ ਹੈ ਇੱਕ ਇੱਕ ਜਣੇ ਦੀ। ਤੇ ਹੁਣ ਇਹ ਆਪਾਂ ਦੋ ਜਣਿਆਂ ਦਾ ਇੱਕ ਥਾਂ ਪਾਤਾ, ਤਿੰਨ ਜਣਿਆਂ ਦਾ ਇੱਕ ਥਾਂ, ਤੇ ਇਹ ਆਪਣੇ ਆਰਡਰ ਦਾ ਪਾਤਾ ਆਪਾਂ, ਤੇ ਬਾਕੀ ਰਹਿ ਗਿਆ ਪਿੱਛੇ ਆਪਣੇ ਵਾਸਤੇ। ਤੇ ਹੁਣ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ।